ਦਾ ਕੋਈ ਐਡੇ ਜ਼ਿਆਦਾ ਨਹੀਂ, ਸਿਰਫ ਇਹੀ ਆ ਵੀ ਇੱਕ ਤਾਂ ਜਿਹੜੀ ਕ੍ਰੀਮੀ ਲੇਅਰ ਦੀ ਗੱਲ ਆ, ਦੂਜਾ ਜਿਹੜਾ ਵਰਗੀਕਰਨ ਆ, ਕੋਟੇ 'ਚ ਕੋਟੇ ਦੀ ਗੱਲ ਆ। ਉਹਦੇ ਜਿਵੇਂ ਅਸੀਂ ਚਾਹੁੰਦੇ ਆ ਵੀ ਜਿਹੜਾ ਸਾਡੀ ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਕੁਮਾਰ- ਭੈਣ ਕੁਮਾਰੀ ਮਾਇਆਵਤੀ ਜੀ, ਉਹਨਾਂ ਨੇ ਕਿਹਾ ਵੀ ਇਹ ਨਹੀਂ ਹੋਣਾ ਚਾਹੀਦਾ, ਇਹ ਜਿੱਦਾਂ ਐਜ it is ਚੱਲਦਾ ਉਹ ਇੱਦਾਂ ਹੀ ਚੱਲਦਾ ਰਹਿਣਾ ਚਾਹੀਦਾ।
ਜਿਹੜਾ ਲੋਕਾਂ ਦੇ ਵਿੱਚ ਇੱਕ ਚੀਜ਼ ਹੈ ਕਿ ਕੋਈ ਮਾਨਯ ਸੁਪਰੀਮ ਕੋਰਟ ਦਾ ਜਿਹੜਾ ਕੋਈ ਫੈਸਲਾ ਸਾਰੇ ਵਰਗਾਂ ਨੂੰ ਮੁੱਖ ਰੱਖ ਕੇ ਕੀਤਾ ਜਾਂਦਾ, ਲੇਕਿਨ ਫਿਰ ਵੀ ਕਿੱਥੇ ਕਮੀ ਹੈ ਤੁਹਾਨੂੰ ਲੱਗਦਾ ਵੀ ਜਿਹਦੇ ਨਾਲ ਅੱਜ ਤੁਹਾਨੂੰ ਪ੍ਰਦਰਸ਼ਨ ਕਰਨਾ?
ਨਹੀਂ, ਦੇਖੋ, ਨਿਆਂਪਾਲਿਕਾ ਜਿਹੜੀ ਆ ਜਾਂ ਜੁਡੀਸ਼ਰੀ ਆ, ਉਹਦੇ ਤੇ ਹਰ ਧਰਮ ਨੂੰ, ਹਰ ਵਰਗ ਨੂੰ, ਹਰ ਜਿਹੜਾ ਦੇਸ਼ ਦਾ ਨਾਗਰਿਕ ਆ, ਉਹ ਬੜਾ ਉਹਦੇ ਤੇ ਮਾਣ ਆ। ਪਰ ਅਸੀਂ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਦੇਖਦੇ ਆ ਬਈ ਕਿਤੇ ਨਾ ਕਿਤੇ ਜਿਹੜਾ ਉਹ ਜਿਹੜਾ ਗਰੀਬ ਲੋਕ ਆ, ਜਿਹੜੇ ਇਸ ਦੇਸ਼ ਦੇ ਐਸਸੀ, ਐਸਟੀ, ਓਬੀਸੀ ਘੱਟ ਗਿਣਤੀ ਹੈ, ਉਹਨਾਂ ਨਾਲ ਕਿਤੇ ਨਾ ਕਿਤੇ ਜਿਹੜੀਆਂ ਇਹ ਸੰਸਥਾਵਾਂ ਜਿਹੜੀਆਂ ਉਹ ਧੱਕਾ ਜਿਹੜਾ ਜ਼ਰੂਰ ਕਰ ਰਹੀਆਂ।
ਇੱਕ ਚੀਜ਼ ਅੱਜ ਦੇਖਣ ਨੂੰ ਮਿਲੀ ਹੈ, ਦੂਸਰੇ ਜਿਹੜੇ ਕੁਝ ਹੋਰ ਸਮਾਜ ਦੇ ਵਾਲਮੀਕ ਭਾਈਚਾਰੇ ਦੇ ਕਹਿ ਲਈਏ ਕੁਝ ਵੀ ਹੈ, ਉਹਨਾਂ ਨੇ ਅੱਜ ਖੁਸ਼ੀ ਦਾ ਜ਼ਾਹਿਰ ਵੀ ਕੀਤਾ ਵੀ ਸਾਨੂੰ ਬਾਰਾਂ ਸਾਢੇ ਬਾਰਾਂ ਪਰਸੈਂਟ ਜਿਹੜਾ ਉਹਨਾਂ ਨੇ ਕਿਹਾ, ਉਹਨਾਂ ਨੇ ਲੱਡੂ ਵੀ ਵੰਡੇ ਆ। ਕਈ ਜਗ੍ਹਾ ਤੇ ਦੇਖਿਆ, ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਦੇਖੋ, ਇਹ ਤਾਂ ਪਿਛਲੇ ਪੰਜਾਹ ਸਾਲ ਤੋਂ ਸਾਢੇ ਬਾਰਾਂ ਪਰਸੈਂਟ ਜਿਹੜੀ ਆ, ਇਹ ਤਾਂ ਉਹਨਾਂ ਨੂੰ ਪਿਛਲੇ ਪੰਜਾਹ ਸਾਲ ਤੋਂ ਹੀ ਮਿਲ ਰਹੀ ਆ। ਇਹ ਤਾਂ ਕੋਈ ਨਵੀਂ ਤਾਂ ਮਿਲੀ ਨਹੀਂ, ਇਹ ਤਾਂ ਉਹਨਾਂ ਨੂੰ ਪਿਛਲੇ ਪੰਜਾਹ ਸਾਲ ਤੋਂ ਮਿਲੀ ਆ। ਔਰ ਦੂਜਾ ਜਿਹਦਾ ਅੱਜ ਤੱਕ ਜਦੋਂ ਦੀ ਉਹਨਾਂ ਨੂੰ ਸਾਢੇ ਬਾਰਾਂ ਪਰਸੈਂਟ ਮਿਲੀ ਆ, ਅੱਜ ਤੱਕ ਰਵਿਦਾਸੀਆ ਸਮਾਜ ਚੋਂ ਕਿਸੇ ਨੇ ਵੀ ਉਹਦਾ ਕਿਤੇ ਵਿਰੋਧ ਕੀਤਾ ਹੋਵੇ, ਉਹ ਲਿਆ ਕੇ ਸਾਨੂੰ ਦਿਖਾ ਦਿਓ।
ਤੁਹਾਡਾ ਕਿਤੇ ਉਹਨਾਂ ਨਾਲ ਰਾਬਤਾ ਨਹੀਂ ਹੋਇਆ ਵੀ ਤੁਸੀਂ ਇੱਕ ਮੰਚ ਦੇ ਉੱਤੇ ਬਹਿ ਕੇ ਜਿਸ ਤਰ੍ਹਾਂ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਸੀ ਇਹਨੂੰ ਕੀਤਾ ਜਾਵੇ?
ਐਕਚੁਅਲੀ ਕੀ ਗੱਲ ਹੋਈ, ਇਹ ਜਿਹੜਾ ਬੰਦ ਸੀ ਨਾ, ਇਹ ਐਸਸੀ, ਐਸਟੀ, ਓਬੀਸੀ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਸੀ। ਇਹ ਤਾਂ ਜਿਹੜਾ ਦੋ ਦਿਨ ਪਹਿਲਾਂ ਜਿਹੜਾ ਸਾਡੀ ਪਾਰਟੀ ਵੱਲੋਂ ਜਿਹੜਾ ਸਾਨੂੰ ਜਿਹੜਾ ਉਹ ਸੁਨੇਹਾ ਜਿਹੜਾ ਮਿਲਿਆ ਵੀ ਇਸ ਬੰਦ ਦਾ ਸਮਰਥਨ ਜਿਹੜਾ ਕਰਨਾ।
ਤੁਹਾਡਾ ਜਿਹੜਾ ਕਿਉਂਕਿ ਮਾਨਯ ਸੁਪਰੀਮ ਕੋਰਟ ਦਾ ਫੈਸਲਾ ਸੀ, ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ? ਅੱਜ ਦਾ ਜਿਹੜਾ ਤੁਹਾਡਾ ਬੰਦ ਦੀ ਕਾਲ ਆ, ਤੁਹਾਡਾ ਅਗਲਾ ਐਕਸ਼ਨ ਮੰਨ ਲਓ ਤੁਹਾਨੂੰ ਤੁਹਾਡੀ ਜਿਹੜੀ ਜਿਹੜੀ ਮੰਗਾਂ ਹੈਗੀਆਂ, ਤੁਸੀਂ ਕੋਈ ਵੀ ਅਗਲਾ ਐਕਸ਼ਨ ਤੁਹਾਡਾ ਕੀ ਹੋਊਗਾ?
ਦੇਖੋ, ਇਹ ਤਾਂ ਹੁਣ ਅੱਜ ਦੇ ਤੋਂ ਬਾਅਦ ਅਸੀਂ ਦੇਖਾਂਗੇ ਵੀ ਸਰਕਾਰ ਤੇ ਇਹਦਾ ਕਿੰਨਾ ਕੁ ਅਸਰ ਗਿਆ ਜਾਂ ਸਰਕਾਰ ਨੇ ਇਹਨੂੰ ਕਿੰਨਾ ਕੁ ਮੰਨਿਆ। ਜੇਕਰ ਉਹ ਨਹੀਂ ਮੰਨੂਗੀ ਤਾਂ ਫਿਰ ਇਹ ਤੋਂ ਲਈ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਖੁੱਲ੍ਹਾ ਰੱਖਿਆ ਬਹੁਤ ਕੁਝ ਵੀ ਤੁਹਾਨੂੰ ਫੰਡਾਮੈਂਟਲ ਰਾਈਟ ਆ, ਤੁਸੀਂ ਆਪਣੇ ਹੱਕਾਂ ਲਈ ਜਿੱਦਾਂ ਮਰਜ਼ੀ ਤੁਸੀਂ ਸੜਕਾਂ ਤੇ ਇੱਕ ਅੰਦੋਲਨ ਕਰ ਸਕਦੇ ਆ, ਆਪਣੀ ਲੜਾਈ ਦੇ ਲਈ, ਆਪਣੇ ਆਪਣਾ ਆਪਣਾ ਸਾਧਨਾਂ ਲਈ, ਆਪਣੇ ਹੱਕ ਲੈਣ ਲਈ ਤੁਸੀਂ ਸੜਕਾਂ ਤੇ ਉਤਰ ਸਕਦੇ ਆ। ਔਰ ਮੈਂ ਸਮਝਦਾ ਵੀ ਫਿਰ ਜਿਹੜਾ ਅਗਲਾ ਜਿਹੜਾ ਪ੍ਰੋਗਰਾਮ ਕੋਈ ਵੀ ਆਊਗਾ, ਉਹ ਫਿਰ ਦੋ ਅਪ੍ਰੈਲ ਦਾ ਜਿਹੜਾ ਤੁਸੀਂ ਟ੍ਰੇਲਰ ਤਾਂ ਦੇਖਿਆ, ਉਹ ਤਾਂ ਫਿਰ ਫਿਲਮ ਚੱਲੂਗੀ ਫਿਰ ਅੱਗੇ।
ਜਿਹੜਾ ਤੁਸੀਂ
ਦੇਖੋ ਜੀ, ਜਿਹੜਾ ਅੱਜ ਦਾ ਧਰਨਾ, ਜਿਹੜੀ ਸੈਂਟਰ ਸਰਕਾਰ ਨੇ, ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਰਿਜ਼ਰਵੇਸ਼ਨ ਦਾ ਜੀ, ਵੀ ਉਹਨੂੰ ਦੁਬਾਰਾ ਤੇ ਜਿਹੜਾ ਰਿਵਿਊ ਕੀਤਾ ਜਾਵੇ, ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਉਹਨੂੰ ਵੰਡਿਆ ਜਾਵੇ। ਅਸੀਂ ਚਾਹੁੰਦੇ ਵੀ ਇਹ ਫੈਸਲੇ ਤੇ ਅਸੀਂ ਖਿਲਾਫ ਹਾਂ। ਇਸ ਕਰਕੇ ਜਿਹੜਾ ਪੂਰਾ ਭਾਰਤ ਬੰਦ ਆ, ਅੱਜ ਭਾਰਤ ਬੰਦ ਇਸੇ ਕਰਕੇ ਗਿਆ। ਅਸੀਂ ਚਾਹੁੰਦੇ ਹਾਂ ਵੀ ਜਿਸ ਤਰੀਕੇ ਨਾਲ ਪਹਿਲਾਂ ਰਿਜ਼ਰਵੇਸ਼ਨ ਚੱਲਦੀ ਆ, ਜਿਹੜੇ ਐਸਸੀ ਭਾਈਚਾਰੇ ਨੂੰ, ਜਿੱਦਾਂ ਬਾਲਮੀਕ ਭਾਈਚਾਰਾ, ਮਜ਼੍ਹਬੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਉਹਨਾਂ ਨੂੰ ਸਾਢੇ ਬਾਰਾਂ ਪਰਸੈਂਟ ਦੇ ਹਿਸਾਬ ਨਾਲ ਮਿਲਦੀ ਪਈ ਆ, ਉਸੇ ਤਰੀਕੇ ਨਾਲ ਮਿਲੇ ਤੇ ਜਿਹੜਾ ਸੈਂਟਰ ਸਰਕਾਰ ਨੇ ਲੋਕਾਂ ਨੂੰ ਜਿਹੜਾ ਇਹ ਕਮਲ ਪਲੇ 'ਚ ਪਾਇਆ, ਉਹ ਤੋਂ ਬਾਜ ਆਵੇ। ਮੈਂ ਮੋਦੀ ਸਾਹਿਬ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਉਹਨਾਂ ਨੂੰ ਵੀ ਬੇਨਤੀ ਕਰਦਾ, ਆਪੋਜੀਸ਼ਨ ਲੀਡਰ ਰਾਹੁਲ ਗਾਂਧੀ, ਜਿੰਨੇ ਵੀ ਸਾਡੇ ਇੱਥੋਂ ਜਿੱਤ ਕੇ ਗਏ ਆ, ਸਾਰਿਆਂ ਨੂੰ ਬੇਨਤੀ ਆ ਵੀ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਇਹਨੂੰ ਗਾਂਹ ਨਾ ਵਧਣ ਦਿੱਤਾ ਜਾਵੇ, ਦੇਸ਼ ਨੂੰ ਜਿਹੜਾ ਅੱਗ ਦੀ ਲਪੇਟ ਦੇ ਵਿੱਚ ਨਾ ਲਿਆਂਦਾ ਜਾਵੇ, ਤਾਂ ਕਿ ਇਹ ਨਾ ਹੋਵੇ ਵੀ ਤੁਸੀਂ ਆਪਣੇ ਰਾਜ ਦੇ ਖਾਤਰ ਬਾਕੀ ਦੇ ਲੋਕਾਂ ਨੂੰ ਜਿਹੜਾ ਬਲੀ ਦੇ ਤੇ ਬੱਕਰੇ ਬਣਾ ਕੇ ਤੁਸੀਂ ਮੋਹਰੇ ਚੁੱਕੋ। ਇਸ ਇਹੀ ਮੇਰੀ ਬੇਨਤੀ ਹੈ ਵੀ ਇਸ ਗੱਲ ਨੂੰ ਇੱਥੇ ਹੀ ਬੰਦ ਕੀਤਾ ਜਾਵੇ, ਸੁਪਰੀਮ ਕੋਰਟ ਦੇ ਵਿੱਚ ਦੁਬਾਰੇ ਰਿਵਿਊ ਪਾ ਕੇ ਉਹਦਾ ਫੈਸਲਾ ਰਾਸ਼ਟਰਪਤੀ ਜਿਹੜਾ ਦਖਲਅੰਦਾਜ਼ੀ ਕਰੇ। ਇੰਨੀਆਂ ਬੇਨਤੀਆਂ ਕਰਦਾ ਰਜਾ ਲੈਣਾ। ਜੈ ਭੀਮ, ਜੈ ਭਾਰਤ।
ਸਾਰਿਆਂ ਨੂੰ ਪਤਾ ਹੈ, ਅਸੀਂ ਸਾਰੀ ਜੋ ਵੀ ਫੋਲੋਅਰ ਆਫ ਡਾਕਟਰ ਬਾਬਾ ਸਾਹਿਬ ਅੰਬੇਦਕਰ ਇਕੱਠੇ ਹੋਏ ਆ। ਅਸੀਂ ਆਪਣੇ ਰਾਈਟ, ਜੋ ਕਿ ਫੰਡਾਮੈਂਟਲ ਰਾਈਟ ਆ, given in this Constitution of India, ਦਿੱਤੇ ਗਏ ਆ, ਠੀਕ ਹੈ। ਇੱਕ ਸੁਪਰੀਮ ਕੋਰਟ ਦੀ ਜੱਜਮੈਂਟ ਆਈ ਆ, ਠੀਕ ਹੈ, ਵੀ ਰਿਜ਼ਰਵੇਸ਼ਨ ਵਿੱਚ ਰਿਜ਼ਰਵੇਸ਼ਨ ਨਹੀਂ ਹੋਣੀ ਚਾਹੀਦੀ, ਠੀਕ ਹੈ। ਇੱਕ ਪਾਸੇ ਆਈ ਵੀ ਹੈ ਇਹਨਾਂ ਦੇ ਹੱਕ ਬ- ਬਰਕਰਾਰ ਰੱਖੇ ਜਾਣ। ਉਹ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਇਹ ਸਾਰਾ ਵਾਇਲੇਸ਼ਨ ਆਫ ਫੰਡਾਮੈਂਟਲ ਰਾਈਟ ਜਾਂ ਜਿਹੜੇ ਸੰਵਿਧਾਨ ਦੇ ਵਿੱਚ ਹੱਕ ਦਿੱਤੇ ਗਏ ਆ, ਉਹ ਗਲਤ ਆ। We condemned it and criticize it and demand from the Modi ਸਰਕਾਰ ਇਹ ਨੋਟੀਫਿਕੇਸ਼ਨ ਇਸ਼ੂ ਕਰਕੇ ਉਹਨੂੰ ਰੱਦ ਕੀਤਾ ਜਾਵੇ ਔਰ ਪਹਿਲੇ ਦੀ ਤਰ੍ਹਾਂ ਬਹਾਲ ਕੀਤੇ ਜਾਣ, ਤਾਂ ਕਿ ਸਾਰਿਆਂ ਦਾ ਨੁਕਸਾਨ ਨਾ ਹੋਵੇ। We are not against any society, anybody. We are respect human beings and protest our rights and duties. Okay.